हलका अमलोह नगर के काउंसिल चुनाव में एडवोकेट हसन सिंह और विधायक के भाई के साथ लड़ाई झगड़ा हो गया और पुलिस ने इस पर कोई कार्रवाई ना करते हुए बल्कि वकील और उसके परिवार के खिलाफ मामला दर्ज कर लिया, जिसके विरोध में वकील आज हड़ताल पर चले गए। जिला बार एसोसिएशन फतेहगढ़ साहिब के प्रधान एडवोकेट अमरदीप सिंह धरनी ने कहा कि वकील समुदाय द्वारा एडवोकेट हसन सिंह की पिटाई का मामला सामने आया है। पांच बार धरना दिया गया, लेकिन पुलिस ने विधायक के भाई के खिलाफ कोई उचित कार्रवाई नहीं की है, जिसके चलते वकील समुदाय में आक्रोश है। संवाददाता साहिब मार्कन से बातचीत करते हुए जिला बार एसोसिएशन फतेहगढ़ साहब के अध्यक्ष एडवोकेट अमरदीप सिंह धरनी ने क्या कहा, सुने इस रिपोर्ट में।
ਸੰਬੰਧੀ ਸਟ੍ਰਾਈਕ ਕੀਤੀ ਹੈ।
ਇੱਕੀ ਦਸੰਬਰ ਨੂੰ ਅ, ਅਮਲੋਹ ਚ ਮਿਊਨਿਸਪਲ ਕਮੇਟੀ ਇਲੈਕਸ਼ਨ ਦੇ ਦੌਰਾਨ ਇੱਕ ਐਡਵੋਕੇਟ ਹਸਨ ਸਿੰਘ ਦੇ ਉੱਤੇ ਐਮਐਲਏ ਸਾਹਿਬ ਹੈਗੇ, ਉਹਨਾਂ ਦੇ ਭਰਾ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਸ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਤਕਰੀਬਨ ਪੰਜ ਵਾਰ ਪੰਜਾਬ ਲੈਵਲ ਤੇ ਜਿਹੜੀ ਹੈਗੀ ਆ ਸਟ੍ਰਾਈਕ ਰਹੀ, ਵਰਕ ਨੋ ਵਰਕ ਰਿਹਾ, ਪਰ ਉਸ ਦੇ ਬਾਵਜੂਦ ਪੰਜਾਬ ਦੀ ਪੁਲਿਸ, ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਉਹਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਔਰ ਉਹਨਾਂ ਨੇ ਕੀ ਕੀਤਾ ਕਿ ਇੱਕ ਲੰਗੜੀ ਜਿਹੀ ਐਫ ਆਈ ਆਰ ਬਹੁਤ ਪ੍ਰੈਸ਼ਰ ਪਾਉਣ ਤੋਂ ਬਾਅਦ, ਜਦੋਂ ਬਾਰ ਕੌਂਸਲ ਵੀ ਵਿੱਚ ਆ ਗਈ, ਉਸ ਤੋਂ ਬਾਅਦ ਉਹ ਪਰਚਾ ਦਰਜ ਕੀਤਾ ਔਰ ਉਹਦੇ ਵਿੱਚ ਵੀ ਜਿਹੜਾ ਹੈਗਾ ਐਮਐਲਏ ਦੇ ਭਰਾ ਦਾ ਨਾਂ ਨਹੀਂ ਪਾਇਆ ਗਿਆ। ਔਰ ਅੱਜ ਹੁਣ ਸਾਨੂੰ ਜਿਹੜਾ ਹੈਗਾ ਇਹ ਪਰਸੋਂ ਪਤਾ ਲੱਗਿਆ ਕਿ ਇੱਕੀ ਤਰੀਕ ਦਾ ਵਕੂਆ ਔਰ ਬਾਈ ਤਰੀਕ ਦੇ ਵਿੱਚ ਹਸਨ ਸਿੰਘ ਔਰ ਹਸਨ ਸਿੰਘ ਦੇ ਭਰਾ ਦੇ ਉੱਤੇ, ਅ, ਸਾਰੇ ਪਰਿਵਾਰ ਦੇ ਉੱਤੇ ਸਨੈਚਿੰਗ ਦਾ ਔਰ ਮਾਰਕੁੱਟ ਦਾ ਉਲਟਾ ਪਰਚਾ ਦਰਜ ਕਰਕੇ। ਔਰ ਮੈਂ ਦੱਸਣਾ ਚਾਹੁੰਦਾ ਕਿ ਹੁਣ ਤੱਕ ਉਹ ਐਫ ਆਈ ਆਰ ਜਿਹੜੀ ਹੈਗੀ ਆ ਅਪਲੋਡ ਨਹੀਂ ਕੀਤੀ ਗਈ, ਹੁਣ ਤੱਕ ਉਹ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਜਿਹੜੀ ਹੈਗੀ ਆ ਅ, ਦਿੱਤੀ ਨਹੀਂ ਗਈ। ਇਸ ਕਰਕੇ ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਿਆ, ਅ, ਪਹਿਲਾਂ ਵੀ ਆਨਰੇਬਲ ਜਿਹੜੇ ਹੈਗੇ ਆ ਸਾਡੇ ਇੰਸਪੈਕਟਿੰਗ ਜੱਜ, ਉਹਨਾਂ ਤੋਂ ਕੱਲ ਦਾ ਟਾਈਮ ਵੀ ਲਿਆ ਵਾ ਹੈਗਾ। ਉਸ ਤੋਂ ਬਾਅਦ ਅੱਜ ਜਿਹੜੀ ਅ, ਜਿਹੜਾ ਵਰਕ ਸਸਪੈਂਡ ਕੀਤਾ ਗਿਆ, ਇਹ ਪੰਦਰਾਂ ਤੱਕ ਜਿਹੜਾ ਹਾਲੇ ਦਿੱਤਾ ਗਿਆ। ਪੰਦਰਾਂ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਕੰਟੀਨਿਊ ਕਰਿਆ ਜਾਊਗਾ, ਪੰਜਾਬ ਲੈਵਲ ਤੇ ਕਰਿਆ ਜਾਊਗਾ। ਜਿਹੜੀ ਕਾਰਵਾਈ ਉਸ ਤੋਂ ਬਾਅਦ ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਵਕੀਲ ਸਾਹਿਬਾਨ ਨੇ ਸੋਚ ਲਿਆ ਸੀ ਕਿ ਅੱਜ ਹਾਈ ਕੋਰਟ ਵੱਲ ਨੂੰ ਜਿਹੜਾ ਹੈਗਾ ਉਹਦਾ ਰੁਖ ਅਖਤਿਆਰ ਕਰਿਆ ਜਾਵੇ, ਪਰ ਉਹ ਹਾਈ ਕੋਰਟ ਦਾ ਰੁਖ ਹੈ ਜਿਹੜਾ ਮੈਨੂੰ ਲੱਗਦਾ ਕਿ ਇਹ ਇਹ ਜਿਹੜਾ ਅਮ, ਸਾਡਾ ਅਮ, ਚੱਲ ਰਿਹਾ ਜਿਹੜਾ ਅਮ, ਕਾਰਵਾਈ ਹੈਗੀ ਆ, ਇਹ ਹੋਰ ਮਗੂਗੀ ਔਰ ਇਸ ਨੂੰ ਜਿਹੜਾ ਹੈਗਾ ਹੁਣ ਸਲੋ ਨਹੀਂ ਕੀਤਾ ਜਾਊਗਾ।
ਇਹ ਸਟ੍ਰਾਈਕ ਹੈ ਜਿਹੜੀ ਪੰਦਰਾਂ ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ?
ਪੰਦਰਾਂ ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ। ਉਸ ਤੋਂ ਬਾਅਦ ਜਿਹੜੀ ਹੈਗੀ ਆ, ਕੱਲ ਨੂੰ ਇੰਸਪੈਕਟਰ ਜੱਜ ਨੂੰ ਮਿਲਣ ਤੋਂ ਬਾਅਦ ਅਗਲਾ ਫੈਸਲਾ ਕੀ ਕਰਨਾ, ਉਹ ਫਿਰ ਅਗਲਾ ਕੀਤਾ ਜਾਊ।
ਪੰਜਾਬ ਲੈਵਲ ਦੀ ਹੈ ਫਿਰ ਜ਼ਿਲ੍ਹੇ ਲੈਵਲ ਦੀ?
ਅੱਜ ਜ਼ਿਲ੍ਹੇ ਲੈਵਲ ਦੀ ਹੈ, ਲੁਧਿਆਣਾ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਲੈਵਲ ਦੀ। ਇਸ ਤੋਂ ਬਾਅਦ ਜਿਹੜੀ ਹੈਗੀ ਪੰਜਾਬ ਲੈਵਲ ਦੀ ਕਾਲ ਦਿੱਤੀ ਜਾਊ।